ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਬਾਈ ਰਿਸ਼ਪਾਲ ਦੀਆਂ ਪਾਲੂ ਦੀਆਂ 5 ਵਹਿੜਾਂ ਸੇਲ ਆ, ਜਿਨ੍ਹਾਂ ਦੇ ਵਿੱਚੋਂ 2 ਤਾਜ਼ੀਆਂ ਸੂਈਆਂ ਸਵਾਈਆਂ ਤੇ 3 ਗੱਭਣਾਂ। ਇੱਕ ਬਹੁਤ ਚੰਗੀ ਜਰਸੀ ਆ, ਜੇ ਕੋਈ ਜਰਸੀ ਲੈਣ ਦਾ ਚਾਹਵਾਨ ਹੋਵੇ, ਸੋਹਣੀ ਵੱਡੇ ਕੱਦ ਕਾਠ ਵਾਲੀ, ਲੇਵੇ ਭਾਂਡੇ ਵਾਲੀ, ਤੇ ਤਾਂ ਵੀ ਤੁਸੀਂ ਫੋਨ ਲਾ ਲਿਓ। ਲੇਵਾ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ, ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆ। ਬਹੁਤ ਚੰਗੀ ਜਰਸੀ ਆ, ਫੁੱਲ ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਿਓ ਬਾਈ।
9464028356।
ਇਧਰੋਂ ਕਾਲੀ ਤੋਂ ਹੀ ਚੱਲ ਪਗੇ।
ਚਲੋ ਜੀ, ਆ ਜੀ।
ਦੱਸ ਗਏ ਇਹਦੇ ਬਾਰੇ।
ਪਹਿਲਾ ਸੂਆ ਜੀ, ਸੂਈ ਨੂੰ ਹੋ ਗਏ 9-10 ਦਿਨ।
ਠੀਕ ਹੈ ਜੀ।
ਵੱਛੀ ਆ ਮਗਰ, ਪੂਰੀ ਬਰੀਡ ਦੀ ਹੈ।
ਬੱਚਾ ਮਗਰ ਫੀਮੇਲ ਕਾਫ ਬਛੜੀ।
ਚੰਗੀ ਹੈ ਵੱਛੀ।
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਨੇ ਦੇਣਾ 12 ਕਿਲੋ।
ਠੀਕ ਹੈ।
ਆਪਣੇ ਕੋਲ ਦਾਈ ਆ, 9-10 ਕਿਲੋ ਦੁੱਧ।
ਠੀਕ ਹੈ।
ਐਵੇਂ ਆਪਾਂ ਝੂਠ ਝਾਟ ਮਾਰੀ ਜਾਈਏ, ਆਪਾਂ ਨੂੰ ਨਹੀਂ ਆਉਂਦੇ ਹੈਗੇ ਨੇ।
<laughs> ਸਹੀ ਗੱਲ।
ਇੰਨੇ ਕੀ ਦੇਣਾ ਵੀਰੇ ਨੇ, 12 ਕਿਲੋ ਦਊਗੀ। ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਈਏ।
ਜਾਇਜ਼ ਜਿਹਾ ਭਾਅ।
ਇਹ 45,000 ਦੀ ਦੇ ਦੇਣੀ।
ਲਓ ਜੀ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਦੱਸਿਆ ਸੀਗਾ, ਬਾਹਲਾ ਨਰਮ ਜਿਹਾ ਬੰਦਾ, ਜਿੰਨੀ ਕੁ ਚੀਜ਼ ਹੁੰਦੀ ਉਨੀ ਕੁ ਦੱਸਦਾ, ਸਾਫ਼ ਹੀ ਕਹਿ ਦਿੰਦਾ। ਜਿਵੇਂ ਹੁਣ ਕਹਿ ਹੀ ਦਿੱਤਾ ਕਿ ਇਹਨੇ 12 ਕੁ ਕਿਲੋ ਹੀ ਦੇਣਾ, ਇਹਨੇ ਨਹੀਂ ਵੱਧ ਵੁੱਧ ਦੇਣਾ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ ਉਹਦਾ ਕੀ ਫਾਇਦਾ। 9-10 ਕਿਲੋ ਅੱਜ ਤਿਆਰ ਹੈ, ਦੇ ਦੇਣੀ ਕਿੰਨੇ ਦੀ ਬਾਈ?
45,000 ਦੀ ਦੇ ਦਾਂਗੇ। ਵੱਛੀ ਬੜੀ ਵਧੀਆ, ਚੋਈ ਚੂਈ ਇੱਕ ਨੰਬਰ, ਨਿਆਣਾ ਪਾਉਣ ਦੀ ਲੋੜ ਨਹੀਂ।
ਚੁਆਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਨਿਆਣਾ ਪਾਉਣ ਦੀ ਕੋਈ ਲੋੜ ਨਹੀਂ। ਮੌਜ ਨਾਲ ਅਗਲਾ ਥਾਪੀ ਦੇਵੇ ਤੇ ਬਹਿ ਜੇ ਤੇ ਆਪਦਾ ਦੁੱਧ ਚੋ ਕੇ ਉੱਠ ਖੜੇ। 45 ਦੀ ਦੇ ਦੇਣੀ ਆ, ਪਹਿਲਾ ਸੂਆ, ਤਾਜੀ ਸੂਈ ਸਵਾਈ, ਕਾਲੇ ਰੰਗ ਦੀ ਵੱਛੀ, ਫੈਟ ਫੂਡ ਵੀ ਵਧੀਆ ਆਜੂ, ਬਾਕੀ ਮਗਰ ਵੀ ਵੱਛੀ ਆ। ਕੋਈ ਵਧੀਆ ਦੁੱਧ ਦੁੱਧ ਛੱਡ ਲਓਗੇ ਵੱਛੀ ਨੂੰ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ, ਦੋ ਨਗ ਬਣ ਜਾਣਗੇ। ਤੇ ਜੇ ਕਿਤੇ ਵੱਛਾ ਆਉਂਦਾ ਲਿਜਾਣਾ ਫਿਰ ਵੀ ਪੈਣਾ ਹੀ ਸੀਗਾ, ਪਰ ਵੱਛੀ ਆ। 2 ਨੰਬਰ ਤੇ ਆ ਜਾ ਬਾਈ।
ਤੀਜਾ ਸੂਆ ਸੂਈ ਆ ਬਈ। 9-10 ਦਿਨ ਹੋ ਗਏ, ਬੰਦਿਆਂ ਦੀ ਸਫਾਈ ਸਫੂਈ ਹੈ ਨਹੀਂ ਸੀ।
ਠੀਕ ਹੈ ਜੀ।
ਮੈਂ ਗੋਹਾ ਗਾਹਾ ਮਸਾਂ ਲਾਹਿਆ ਭਰਾਵਾ। ਹਾਂ, ਜਿਹਦੇ ਮੈਂ ਨਵਾਈ ਵੀ ਨਹੀਂ ਸੀ, ਮੇਰੇ ਕੋਲ ਸਿਆਲਾਂ 'ਚ ਵੀ ਨਹੀਂ ਨਵਾਈ ਹੋਣੀ, ਇੰਨੇ ਲੂੰ ਜੇ ਲਹਿੰਦੇ ਆ ਇਹਦੇ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਨੇ ਦੇਣਾ ਮੈਂ 12 ਦੇ ਹੇਠ ਜਾਊਗੀ। ਉਹ ਤਾਂ ਹੁਣ ਮੇਰੇ ਸਮਝ ਲਾ ਵੀ ਆ ਨਵਾਈ ਨੁਵਾਈ ਕਰਕੇ ਸੁਰਤ ਜੀ ਆਈ ਇਹਨੂੰ। ਤੇ ਹੁਣ ਹੈਗਾ 8 ਤੇ 9 ਦੇ ਵਿੱਚ ਆ।
ਕਿੰਨੇ ਦੀ?
ਇਹ 35 ਦੇ।
ਇਹਦੇ ਮਗਰ ਕੀ ਹੈ, ਵੱਛੀ?
ਵੱਛੀ ਆ, ਵੱਛੀ ਆ। ਵੱਛੀ ਵੀ ਹੰਭਾਈ ਪਈ 15।
ਦੁੱਧ ਨਹੀਂ ਛੱਡਿਆ ਫਿਰ।
ਚਿੱਕੜ ਬਹੁਤ ਲੱਗੇ ਯਾਰ ਕਿੱਦਾਂ ਇਹ।
ਠੀਕ ਹੈ। 35,000 ਦੀ ਦੇ ਦੇਣੀ ਆ ਬਾਈ ਕਹਿੰਦਾ, ਇਹਨੇ ਵੀ ਕੋਈ ਬਾਹਲਾ ਦੁੱਧ ਨਹੀਂ ਦੇਣਾ, 12 ਕੁ ਕਿਲੋ। ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ, 6 ਕਿਲੋ ਤੜਕੇ, 6 ਕਿਲੋ ਆਥਣੇ, 12 ਕਿਲੋ ਦੁੱਧ ਬਹੁਤ ਹੁੰਦਾ। ਛੋਟਾ ਟੱਬਰ ਹੋਵੇ ਤਾਂ ਭਾਵੇਂ ਦੁੱਧ ਨਾਲ ਨਹਾ ਲੇ, 12 ਕਿਲੋ ਦੁੱਧ ਕਿੱਥੇ ਬਣਦਾ ਜਾ ਕੇ। ਤੇ ਮੁੱਲ ਵੀ ਓਡਾ ਕੀ ਆ, 35,000 ਦੀ ਦੇ ਦੇਣੀ ਆ। ਤੇ ਜੇ ਕਿਸੇ ਨੇ ਬਾਹਲੇ ਦੁੱਧ ਵਾਲੀ ਲੈਣੀ, ਉਹ ਮਿਲਣੀ ਵੀ 60-70 ਹਜ਼ਾਰ ਦੀ ਆ। ਤੇ ਜਿਹਨੇ
ਅਜੇ ਨਹੁੰ ਨੂੰਹ ਵੀ ਬਣਾਉਣ ਵਾਲਾ ਜੀ, ਮੇਰਾ ਟਾਈਮ ਨਹੀਂ ਲੱਗਾ।
ਠੀਕ ਹੈ।
ਦੋਸਤੋ, ਬਾਈ ਕਹਿੰਦਾ ਕੱਲ ਹੀ ਆਈ ਹੈ, ਨਹੁੰ ਜੇ ਵੀ ਇਹਦੇ ਬਣਾਉਣ ਵਾਲੇ ਆ, ਟਾਈਮ ਨਹੀਂ ਲੱਗਾ ਕਿਉਂਕਿ ਸੀਜ਼ਨ ਆ, ਝੋਨਾ ਬਾਈ ਲਾਈ ਜਾਂਦਾ, ਇੱਕ ਵਲਗਣਾ ਬਾਈ ਦਾ ਵੱਧ ਆਉਂਦਾ, 50-60 ਕਿੱਲੇ ਵਾਹੀ ਕਰਦਾ ਬਾਈ, ਤੇ ਫੇਰ ਤਾਂ ਤੁਹਾਨੂੰ ਵੀ ਪਤਾ ਉਧਰੋਂ ਝੋਨਾ ਲੱਗਦਾ ਤੇ ਸੁਰਤ ਤਾਂ ਉਧਰੋਂ ਬੌਂਦਲੀ ਰਹਿੰਦੀ ਆ, ਤੇ ਪੈਰ ਪੂਰ ਤਾਂ ਵਿਹਲੇ ਟਾਈਮਾਂ ਦਾ ਕੰਮ ਆ। ਨਹੁੰ ਬਣਾਉਣ ਵਾਲੇ ਆ, 35,000 ਦੀ ਦੇ ਦੇਣੀ ਆ। ਗੁਲਾਬੀ ਥਣ ਆ, 9-10 ਕਿਲੋ ਹੈਗਾ, 12 ਕਿਲੋ ਪਿਆਜੂ, ਮਗਰ ਵੱਛੀ। ਚੱਕੋ 35,000 ਦੀ, ਛੋੜ ਹੋ ਜੂ ਵਿੱਚੋਂ। ਆ ਜਾ ਬਾਈ ਚੰਗੀ ਜਰਸੀ ਤੇ।
ਲੈ ਕੁਆਲਿਟੀ ਵਾਲੀ ਹੈਗੀ ਜਰਸੀ। ਲੈ ਮਸਾਂ ਇੱਕ ਹੀ ਮਿਲਦੀ ਆ ਆਪਾਂ ਨੂੰ ਤਾਂ, ਉਹ ਵੀ ਪੂਰੀ ਭਾਲ ਭੂਲ ਕੇ ਕਿ ਨਹੀਂ, ਮਸਾਂ ਹੀ ਕਿਤੋਂ ਬਸ ਕਹਿੰਦੇ ਹੁੰਦੇ ਆ, ਇਹ ਵੀ ਸਿਫਾਰਸ਼ ਬਾਹਲੀ ਹੋ ਜਾਂਦੀ ਬੰਦਿਆਂ ਦੀ, ਫਿਰ ਮਸਾਂ ਲੱਭ ਕਿੱਲੇ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਵੀ ਉਹਨਾਂ ਨੇ ਦੱਸਿਆ ਸੀ ਪਹਿਲੇ ਸੂਏ ਦਾ 17-18 ਕਿਲੋ ਚੋਇਆ। ਬਾਕੀ ਜੀ ਆਪਾਂ ਗਾਰੰਟੀ ਗਰੂੰਟੀ ਕੋਈ ਨਹੀਂ ਦਿੰਦੇ ਹੁੰਦੇ। ਅਗਲੇ ਨੇ ਆਪਦਾ ਲੇਵਾ ਦੇਖ ਕੇ ਜਾਂ ਵਹਿੜ ਵੱਡੀ ਦੇਖ ਕੇ ਆਪਦਾ ਅੰਦਾਜ਼ਾ ਲਾ।
ਸਹੀ ਹੈ। ਸਮਾਂ?
ਇੱਕ ਹਫ਼ਤਾ ਤਾਂ ਲੈ ਜੂ ਜੀ ਖੁੱਲ੍ਹਾ ਹੀ ਉਸ ਹਿਸਾਬ ਨਾਲ।
ਠੀਕ ਹੈ।
ਅਜੇ ਬਾਕੀ ਅਜੇ ਢਿੱਲ ਢੁੱਲ ਬਹੁਤ ਪਈ ਹੈ ਜੀ। ਇੰਨੀ ਢਿੱਲ ਹੈ।
ਸਹੀ ਹੈ ਜੀ।
ਬਣਨਾ ਬਹੁਤ ਆ ਵਹਿੜ ਨੇ।
ਹਾਂ, ਕੱਢੀਏ ਬਾਹਰ ਨੂੰ। ਲੇਵਾ ਲਾਊ ਬਹੁਤ, ਹਫਤੇ ਦੀ ਕੱਚੀ ਆ। 17-18 ਕਿਲੋ ਦੁੱਧ ਬਾਈ ਕਹਿੰਦਾ ਜਿਹਤੋਂ ਲਈ ਆ, ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ। ਤੇ ਗਾਰੰਟੀ ਗਰੰਟੀ ਬਾਈ ਪਹਿਲਾਂ ਵੀ ਨਹੀਂ ਦਿੰਦਾ ਹੁੰਦਾ। ਬਾਈ ਕਹਿੰਦਾ ਅਗਲਾ ਆਵੇ, ਆ ਕੇ ਜਾਨਵਰ ਵੇਖੇ, ਤੇ ਜਾਨਵਰ ਦੁੱਧ ਦੀ ਕਾਹਦੀ ਗਾਰੰਟੀ ਆ? ਜੇ ਸੂਇਆ ਹੋਵੇ ਫੇਰ ਤਾਂ ਕਹਿ ਦੇਣਾ ਕਿ ਦੁੱਧ ਇੰਨਾ ਬਈ ਕੰਡੇ ਤੇ ਜੋਖ ਲਓ। ਗੱਭਣ ਪਸ਼ੂ ਦੀ ਗਾਰੰਟੀ ਕਾਹਦੀ ਹੁੰਦੀ ਆ? ਜੇ ਘਰ ਦਾ ਜਾਨਵਰ ਹੋਵੇ ਚਲੋ ਉੱਥੇ ਦਾ ਬੰਦਾ ਦੇ ਦਿੰਦਾ, ਕਿਉਂਕਿ ਅਗਲੇ ਨੇ ਪਹਿਲਾਂ ਸਾਰੇ ਸੂਏ ਦਾ ਦੁੱਧ ਪੀਤਾ ਹੁੰਦਾ। ਪਰ ਵਹਿੜ ਕੱਦ 'ਚ ਵੱਡੀ ਹੈ, ਜਰਸੀ ਬਰੀਡ ਹੈ, ਵਜਨ ਬਹੁਤ ਹੈ, ਊਂ ਵੀ ਲੇਵੇਦਾਰ ਹੈ। ਉੱਪਰੋਂ ਚੌੜਾ ਫੁੱਟ ਵਾਂਗੂ ਹਵਾਨਾ ਸਟਾਰਟ ਹੁੰਦਾ, ਅੱਗੇ ਨੂੰ ਵੀ ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਵਲ ਢਿੱਲਾਂ ਪਈਆਂ ਬਹੁਤ ਹੈ। ਹਫਤਾ ਹਜੇ ਨੇ ਲੈ ਜਾਣਾ ਤੇ ਜਿੱਦਣ ਤਿਆਰ ਹੋ ਜਾਂਦੀ ਆ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਗੁਲਾਬੀ ਥਣ, ਹੱਥ ਦੀ ਚੁਆਈ ਵਾਲੇ, ਬੁੱਥੀ ਬਾਥੀ ਸੋਹਣੀ ਆ, ਛੋਟਾ ਕੰਨ ਆ, ਦੂਜੀਆਂ ਵਹਿੜਾਂ ਜਿੱਡਾ ਹੀ ਕੱਦ ਇਹਦਾ। ਹਾਂ, ਕੋਈ ਨਿੱਕੀ ਗੋਡੀ ਕੁ ਜਿੱਡੀ ਜਰਸੀ ਨਹੀਂ, ਦੂਜੀਆਂ ਵਹਿੜਾਂ ਦੇ ਬਰਾਬਰ ਹੀ ਕੱਦ ਇਹਦਾ।
ਬਾਕੀ ਜਿਵੇਂ ਮਰਜ਼ੀ ਕੋਈ ਯਾਰ ਬੈਠੀ ਹੈ।
ਲਓ ਜੀ।
ਐ ਨਹੀਂ ਕਿ ਕੋਈ ਵੀ ਲੱਤ ਛੱਡ ਮਾਰ ਕੇ।
ਨਿਰੀ ਬਰਫੀ ਆ, ਸੀਲ ਸਾਊ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਆ। ਲੇਵਾ ਵੇਖੋ, ਮੂਹਰਲੇ ਪਾਸੇ ਨੂੰ ਵੀ ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਪਿੱਛੇ ਹਟਵਾਂ ਹਵਾਨਾ। ਬਾਕੀ ਹਜੇ ਇੱਕ ਹਫਤਾ ਇਹਨੇ ਲੈ ਜਾਣਾ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਣਾ ਕਰਮਾਂ ਵਾਲੀ ਨੇ। ਲੋਟ ਜਿਹਾ ਭਾਅ ਬਾਈ ਇਹਦਾ।
ਵੀਰੇ, ਜਿੰਨੀ ਇਹ ਵੱਛੀ ਦਾ ਜਿੰਨਾ ਮਰਜ਼ੀ ਮੁੱਲ ਕਰ ਲਾ, ਆਪਾਂ ਜਾਇਜ਼ ਹੀ ਰੱਖ ਦਿੰਦੇ ਆਪਣਾ ਮੁੱਲ। ਇਹਦਾ ਕੋਈ 70 ਨਹੀਂ, ਕੋਈ 75 ਨਹੀਂ ਬਈ, 68,000 ਦੀ ਵੱਛੀ ਦੇ।
68,000 ਦੀ ਦੋਸਤੋ।
ਸੂਪੀ ਤੇ ਸਮਝ ਲੈ ਇਹੀ 85,000 ਦੀ ਹੋਣੀ ਵੱਛੀ।
ਹਾਂ, ਇਹ ਤਾਂ ਗੱਲ ਹੈਗੀ ਆ। ਦੋਸਤੋ, ਬਾਈ ਕਹਿੰਦਾ ਆਪਾਂ ਕੋਈ ਬਾਹਲਾ ਮੁੱਲ ਪਹਿਲਾਂ ਵੀ ਨਹੀਂ ਕਰਦੇ। ਇਹਨਾਂ ਦਾ ਵੇਖ ਲਓ, ਉਹਦਾ 45, ਇਹਦਾ 35, ਇਹਦਾ ਮੁੱਲ
ਵੱਛੀ
ਕੋਈ 70 ਨਹੀਂ, ਕੋਈ 75 ਨਹੀਂ, 68,000 ਦੀ ਦੇ ਦੇਣੀ ਆ। ਪੂਰੀ ਚੰਗੀ ਜਰਸੀ, ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ। ਮਾਣ ਤਾਣ ਛੋੜ ਛੱਪਾ ਹੋ ਜੂ। ਅੱਗੇ ਆ ਜਾ ਬਾਈ।
ਸਾਹੀਵਾਲ ਆ ਗਈ ਜੀ। ਇਹਦੀ ਵੀ ਬਹੁਤ ਡਿਮਾਂਡ ਆ ਬੰਦਿਆਂ ਦੀ। ਸਾਹੀਵਾਲ ਲੈਣੀ ਆ, ਉਹ ਕੁਆਲਿਟੀ ਪੂਰੀ ਇੱਕ ਨੰਬਰ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਦਿੰਦੇ ਹੁੰਦੇ 15-16 ਕਿਲੋ ਜੀ। ਐਵੇਂ ਕਹਿਣ ਨੂੰ ਮੈਂ 20 ਕਿਲੋ ਦੇ ਦਾਂ, 20 ਕਿਲੋ ਨਹੀਂ ਇਹਨੇ ਦੇਣਾ ਦੂਣਾ। ਇਹਦੇ ਇੰਨਾ ਹੀ ਦੇ ਦੇਵੇ ਬਹੁਤ ਹੁੰਦਾ।
ਹਾਂ, 15 ਕਿਲੋ ਦੁੱਧ ਬਹੁਤ ਹੁੰਦਾ ਬਾਈ।
15 ਕਿਲੋ ਦੁੱਧ ਥੋੜਾ ਹੁੰਦਾ ਤੇ 15 ਕਿਲੋ ਇਹਦਾ 20 ਕਿਲੋ ਵਰਗਾ। ਤੇ ਐਵੇਂ ਕਹਿਣ ਨੂੰ ਜਿੰਨਾ ਕੋ ਮਰਜ਼ੀ ਕਹੀ ਜਾਓ।
ਕਿੰਨਾ ਚਿਰ ਲੈ ਜੂ?
ਇੱਕ ਹਫ਼ਤਾ ਲੈ ਜੂ।
ਕੱਢੋ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਆਪਾਂ ਐਵੇਂ 20 ਕਿਲੋ ਕਹਿ ਦਈਏ, ਇਹਨੇ ਨਹੀਂ 20 ਕਿਲੋ ਦੇਣਾ, 15-16 ਕਿਲੋ ਦੁੱਧ ਬਹੁਤ ਹੁੰਦਾ ਹੋਊਗਾ। ਬਾਈ ਕਹਿੰਦਾ ਦੂਜੀ ਵੈੜ ਦੇ 20 ਕਿਲੋ ਦੇ ਬਰਾਬਰ, ਕਿਉਂਕਿ ਇਹਦੀ ਫੈਟ ਫੂਟ ਵਧੀਆ ਆਉਣੀ ਆ। ਇੱਕ ਪਾਸੇ ਅਮਰੀਕਨ ਦਾ 20 ਕਿਲੋ ਦੁੱਧ ਤੇ ਇਹਦਾ 15 ਕਿਲੋ ਦੁੱਧ ਇੱਕ ਬਰੋਬਰ ਹੈ, ਕਿਉਂਕਿ ਉਹਦੀ ਫੈਟ ਘੱਟ ਆਉਣੀ, ਇਹਨਾਂ ਦੀ ਫੈਟ ਵੱਧ ਆ ਜਾਂਦੀ ਹੈ। ਕਿੱਥੇ 3.5 ਫੈਟ ਆਉਣੀ, ਕਿੱਥੇ 6.5 ਫੈਟ ਆਉਣੀ, ਤੇ ਉਹਦੇ ਵਿੱਚ ਕਈ 2.5 ਵਾਲੀਆਂ ਵੀ ਰਹਿ ਜਾਂਦੀਆਂ। ਅਮਰੀਕਨਾਂ ਦਾ ਕੱਦ ਵੱਡਾ, ਵਜਨ ਬਹੁਤ ਹੈ, ਮੋਟਾ ਮੋਟਾ ਥਣ ਹੈ, ਮੂੰਹ ਮੱਥਾ ਸੋਹਣਾ, ਸਾਹੀਵਾਲ ਨਸਲ ਦੀ ਗੱਭਣ ਵੈੜ। ਜਰਸੀ ਵੀ ਹਫਤੇ ਦੇ ਅੰਦਰ ਬਾਹਰ ਸੂ ਪਊਗੀ ਤੇ ਆ ਸਾਹੀਵਾਲ ਵੀ ਹਫਤੇ ਦੇ ਅੰਦਰ ਬਾਹਰ ਸੂ ਪਊਗੀ। ਕੋਈ ਦਿਹਾੜੀ ਪਹਿਲਾਂ ਸੂ ਪਊਗੀ ਤੇ ਕੋਈ ਦਿਹਾੜੀ ਬਾਅਦ ਚ ਸੂ ਪਊਗੀ। ਹਾਈਟ ਸੇਮ ਹੀ ਆ, ਪਰ ਬਰੀਡ ਦਾ ਫਰਕ ਹੈ। ਇਹ ਸਾਹੀਵਾਲ ਆ ਤੇ ਉਹ ਜਰਸੀ ਆ। ਜਿਹਨੇ ਜਰਸੀ ਲੈਣੀ ਉਹਨੇ ਜਰਸੀ ਲੈਣੀ ਹੈ ਤੇ ਜਿਹਨੇ ਸਾਹੀਵਾਲ ਲੈਣੀ ਉਹਨੇ ਸਾਹੀਵਾਲ ਹੀ ਲੈਣੀ ਹੈ। ਚਵਾਈ ਵੀ ਪੂਰੀ ਚੰਗੀ ਹੋਊ, ਕਿਉਂਕਿ ਥਣ ਪੂਰਾ ਚੰਗਾ ਮੋਟਾ। ਜਾਇਜ਼ ਆ ਭਾ ਬਾਈ?
ਯਾਰ ਮੰਗਣ ਨੂੰ ਜਿੱਦਾਂ ਮਰਜ਼ੀ ਮੰਗ ਲੈ ਬਾਈ, 52,000 ਦੀ ਵੈੜ ਦੇ।
52 ਚੋਂ ਮਾਣ ਤਾਣ ਹੋ ਜੂ, ਛੋੜ ਛੱਪਾ ਹੋ ਜੂ, ਬੇਫਿਕਰ ਹੋ ਕੇ ਆ ਜਾਓ, ਜਾਇਜ਼ ਜਿਹਾ ਭਾ। ਇਹ ਤੇ ਆ ਜਾ ਲਾਸਟ ਤੇ ਬਾਈ।
ਇਹ ਸਾਹੀਵਾਲ ਕ੍ਰਾਸ ਚ ਆ ਗਈ ਬਾਈ।
ਕਿੰਨਾ ਕੁ ਦੁੱਧ ਦੇ ਦੂ?
ਜੰਪ ਜੰਪ ਦਾ। ਇਹਦਾ ਵੀਰੇ ਉਹਨੇ ਦੱਸਿਆ ਹੀ ਆ ਵੀ 15-16 ਕਿਲੋ ਚੋਇਆ ਪਹਿਲੇ ਸੂਏ ਦਾ।
ਠੀਕ ਹੈ।
ਤੇ ਬਾਕੀ ਅਗਲੇ ਨੇ ਆਪ ਹੀ ਦੇਖ ਲੈਣਾ ਵੀ ਕਿੰਨਾ ਚਵਾ ਜੂਗੀ। ਬਾਕੀ ਠੰਡੀ ਠੁੰਡੀ ਪੂਰੀ ਹੈ, ਕੋਈ ਐ ਨਹੀਂ ਕਿ ਵੀ ਲੱਤ ਛੱਡ ਜਾਊਗੀ।
ਠੰਡੀ ਮਿੱਠੀ ਪੂਰੀ ਆ, ਤੁਸੀਂ ਵੇਖ ਸਕਦੇ ਆ ਬਾਈ ਲੇਵੇ ਤੇ ਹੱਥ ਮਾਰੀ ਤਾਂ ਮੌਜ ਨਾਲ ਖੜੀ ਆ। ਹਾਂ,
5-4 ਦਿਨ ਲੈ ਜੂਗੀ, ਹੋ ਸਕਦਾ ਵਾ ਘੱਟ ਵੀ ਲੈ ਜੇ, ਕਈ ਵਾਰ ਪਤਾ ਨਹੀਂ ਹੁੰਦਾ।
ਕੱਢੀਏ ਬਾਹਰ ਨੂੰ। ਦੋਸਤੋ, ਇਹ ਵੀ ਤਾਂ ਚਲੋ ਰੱਬ ਦੇ ਰੰਗ ਆ। ਗਰਮੀ 'ਚ ਤਾਂ ਪਸ਼ੂ ਦਿਹਾੜੀ ਡੰਗ ਪਹਿਲਾਂ ਹੀ ਸੂ ਪੈਂਦਾ, ਸਿਆਲਾਂ 'ਚ ਤਾਂ ਪਸ਼ੂ ਦਿਨਾਂ ਤੋਂ ਉੱਪਰ ਆਮ ਹੀ ਲੈ ਜਾਂਦਾ, ਕਿਉਂਕਿ ਪਸ਼ੂ ਸੌਖਾ ਰਹਿੰਦਾ, ਬੇਆਰਾਮ ਨਹੀਂ ਹੁੰਦਾ, ਕਿਉਂਕਿ ਮੌਸਮ ਵਧੀਆ ਹੁੰਦਾ। ਗਰਮੀ 'ਚ ਤਾਂ ਚੰਗੇ ਭਲੇ ਬੰਦੇ ਦੀ ਚੀਕ ਮਰਾਨ ਦੀ ਗਰਮੀ, ਤੇ ਉੱਥੇ ਪਸ਼ੂਆਂ ਦਾ ਤਾਂ ਫਿਰ ਔਖਾ। ਤਾਂਹੀਓ ਪਸ਼ੂ ਲਗਭਗ ਦਿਨਾਂ ਤੇ ਜਾਂ ਦਿਨਾਂ ਤੋਂ 2 ਦਿਨ ਪਹਿਲਾਂ ਸੂ ਪੈਂਦੇ ਆ ਜ਼ਿਆਦਾਤਰ, ਕਈ ਵਿੱਚ ਦਿਨ ਉੱਪਰ ਵੀ ਲੈ ਜਾਂਦੇ, ਏਡੀ ਨਹੀਂ ਗੱਲ ਕੋਈ। 4-5 ਦਿਨਾਂ ਦੇ ਅੰਦਰ ਬਾਹਰ ਸੂ ਪੈਣਾ। 15-16 ਕਿਲੋ ਬਾਈ ਦੱਸਦਾ ਦੁੱਧ ਦਿੱਤਾ, ਇੰਨਾ ਮੰਨ ਕੇ ਸੌਦਾ ਕਰ ਲਿਓ, ਇੰਨਾ ਖੁੱਲਾ ਪਿਆ ਦੇਣਾ। ਚਾਰ ਹੀ ਥਣ ਆ, ਮੈਨੂੰ ਲੱਗਦਾ ਕਿਸੇ ਦੇ ਵੀ ਹਜੇ ਤੱਕ ਲੱਗੀ ਨਹੀਂ ਕੋਈ ਕੋੜ ਛਾਂਗ ਵੇਖੀ। ਬਾਕੀ ਇਸੇ ਨੰਬਰ ਤੇ WhatsApp ਚੱਲਦਾ।
ਚੰਗੀ ਬੱਚੀ ਆਹ ਕੰਨ ਜਿਹਾ ਜਿਵੇਂ ਪਹਿਲਾਂ।
ਨਹੀਂ ਕੋਈ ਹੁੰਦਾ ਵੱਛੀਆਂ ਮੁੱਛੀਆਂ ਵੀ ਰਹਿੰਦੀਆਂ, ਉਹ ਕੁਝ ਦਿੱਤਾ ਹੁੰਦਾ ਉਹਨਾਂ ਨੂੰ ਸੀਗਾ ਘਰਦਿਆਂ ਦਾ।
ਸਹੀ ਹੈ ਜੀ।
ਐਵੇਂ ਨਾ ਮੁੜ ਕੇ ਅਗਲਾ ਕਹੇ ਯਾਰ ਉਹ ਆਪਾਂ ਝੂਠ ਮਾਰ ਕੇ ਨਹੀਂ ਕੋਈ ਵੀ ਪਸ਼ੂ ਵੇਚਦੇ।
ਸਹੀ ਆ ਬਾਈ।
ਹਾਂ, ਵੀ ਚਲੋ ਇਹਦਾ ਤਾਂ ਹੁੰਦਾ ਵੀ ਨਹੀਂ ਕੋਈ ਲੇਖਾ ਦੇਖਾ। ਪਰ ਫਿਰ ਵੀ ਦੱਸਣਾ ਫਰਜ਼ ਆਪਣਾ ਕਿ ਨਹੀਂ?
ਸਹੀ ਆ।
ਹਾਂ, ਬਾਕੀ ਚਮਕ ਦਮਕ ਵਾਲੀ ਵੱਛੀ ਹੈ, ਕੋਈ ਐ ਨਹੀਂ।
ਸੀਲ ਬਹੁਤ ਆ ਜਿਹੜੀ ਮੇਨ ਗੱਲ ਹਾਂ।
ਵਧੀਆ ਥਣ ਆ ਯਾਰ। ਐ ਨਹੀਂ ਕਿ ਵੀ ਲੱਤ ਛੱਡ ਮਾਰ ਯਾਰ ਮੰਗਣ ਨੂੰ ਵੀਰੇ ਜਿੰਨਾ ਮਰਜ਼ੀ ਮੰਗ ਲਾ ਮੁੱਲ ਹੈ ਕਿ ਨਹੀਂ, ਉਹੋ ਜਿਹਾ ਆਪਾਂ ਕਰਨਾ ਹੀ ਨਹੀਂਗਾ।
ਕਿੰਨੇ ਦੀ ਬਾਈ?
ਇਹ 52,000 ਦੀ ਇਹ ਦੇ ਦੇ।
ਲਓ ਜੀ, 52,000 ਦੀ ਦੇ ਦੇਣੀ ਆ। 15 16 ਕਿਲੋ ਦੁੱਧ ਪਿਆ ਜੂ, ਕ੍ਰੋਸ ਜੀ ਪੈਂਦੀ ਆ ਤੇ ਫੈਟ ਫੂਡ ਇਹਦੀ ਵੀ ਵਧੀਆ ਆ ਜਾਣੀ ਆ, ਮੱਝ ਵਰਗਾ ਦੁੱਧ ਹੋਊ ਤੇ 52,000 ਦੀ ਤਾਂ ਫੰਡਰ ਮੱਝ ਹੀ ਆਉਂਦੀ, ਉਹ ਵੀ ਲਿੱਸੀ ਰਾਜੀ ਤਾਂ ਉਹ ਵੀ 60 65 ਦੀ ਵਿਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਲੋਟ ਜੇ ਭਾਅ ਦੀਆਂ, ਜਾਇਜ਼ ਜੇ ਭਾਅ ਦੀਆਂ ਪੰਜ ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਬਾਈ ਰਛਪਾਲ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।